ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਲੈ ਕੇ ਆਈ ਹਾਈ ਕੋਰਟ ਤੋਂ ਵੱਡੀ ਖਬਰ। ਸੀਐਮ ਭਗਵੰਤ ਮਾਨ ਤੇ ਹਾਈ ਕੋਰਟ ਨੇ ਕਿਸ ਤਰ੍ਹਾਂ ਬਾਦਲ ਪਰਿਵਾਰ ਨੂੰ ਝਟਕਾ ਦਿੱਤਾ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਹਾਸਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਹੈ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਹਾਈ ਕੋਰਟ ਦੇ ਵਿੱਚੋਂ। ਹੁਣੇ ਹੁਣੇ ਪੰਜਾਬ ਦੇ ਮੁੱਖ ਮੰਤਰੀ ਔਰ ਦੂਜੇ ਪਾਸੇ ਹਾਈ ਕੋਰਟ ਦਾ ਬਹੁਤ ਵੱਡਾ ਝਟਕਾ ਪੂਰੇ ਬਾਦਲ ਪਰਿਵਾਰ ਨੂੰ, ਯਾਨੀ ਮਜੀਠੀਆ ਦੇ ਵਕੀਲ ਨੇ ਯਾਨੀ ਗਲਤ ਪਟੀਸ਼ਨ ਪਾ ਦਿੱਤੀ, ਤਾਂ ਅੱਗੋਂ ਹਾਈ ਕੋਰਟ ਨੇ ਮਜੀਠੀਆ ਵੀ ਟੰਗ ਦਿੱਤਾ ਔਰ ਤੁਹਾਡੇ ਨਾਲ ਪੂਰੀ ਅਪਡੇਟ ਸਾਂਝੀ ਕਰਾਂਗੇ। ਪਹਿਲਾਂ ਖਬਰ ਆਉਂਦੀ ਹੈ, ਕਹਿੰਦੇ ਮਜੀਠੀਆ ਨੂੰ ਰਾਹਤ ਨਹੀਂ ਮਿਲੀ। ਦਰਅਸਲ ਦੇ ਵਿੱਚ ਕੋਰਟ ਦੇ ਨਾਲ ਛਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਵੀ ਸਿੱਧੇ ਤੌਰ ਦੇ ਉੱਤੇ ਕਹਿ ਸਕਦੇ ਹਾਂ, ਕਿਉਂਕਿ ਹਾਈ ਕੋਰਟ ਦੇ ਨਾਲ ਹੁਸ਼ਿਆਰੀ ਖੇਡਣ ਦਾ ਮਤਲਬ ਕੀ ਹੈ ਕਿ ਅਦਾਲਤ ਦੀ ਤੋਹੀਨ ਕਰਨਾ, ਯਾਨੀ ਅਦਾਲਤ ਦਾ ਜਿਹੜਾ ਫੈਸਲਾ ਉਸ ਦੀ ਤੋਹੀਨ ਕਰਨੀ, ਉਸ ਦੀ ਉਲੰਘਣਾ ਕਰਨੀ। ਤਾਂ ਅੱਗੋਂ ਹਾਈ ਕੋਰਟ ਕਿਵੇਂ ਸਖਤ ਹੁੰਦਾ Bikram Singh Majithia ਦੇ ਉੱਤੇ ਔਰ ਪੂਰੇ ਬਾਦਲ ਪਰਿਵਾਰ ਦੇ ਉੱਤੇ। ਪੂਰੇ ਪੰਜਾਬ ਦੇ ਅੰਦਰ ਇਸ ਗੱਲ ਦਾ ਮੈਸੇਜ ਜਾਣਾ ਜਿਹੜੀ ਤੁਹਾਡੇ ਸਾਹਮਣੇ ਮੈਂ ਹੁਣ ਅਪਡੇਟ ਕਰਨ ਜਾ ਰਿਹਾ, ਕਿਉਂਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਖੁਦ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ ਵਿੱਚ ਦਾਅਵਾ ਕਰ ਦਿੰਦੇ, ਕਹਿੰਦਾ ਸਾਡੇ ਮਜੀਠੀਏ ਦੇ ਉੱਤੇ ਕੋਈ ਵੀ ਦੋਸ਼ ਸਾਬਤ ਨਹੀਂ ਕਰ ਸਕਦੀ ਸਰਕਾਰ ਔਰ ਨਾ ਹੀ ਕੋਰਟ ਕਰ ਸਕਦਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਧਮਕੀ ਦਿੱਤੀ ਸੀ। ਔਰ ਹੁਣ ਜਿਹੜਾ ਹਾਈ ਕੋਰਟ ਦੇ ਅੰਦਰ ਜਿਹੜਾ ਫੈਸਲਾ ਆਇਆ, ਉਹ ਹੁਣੇ ਹੁਣ ਯਾਨੀ ਤਾਜ਼ੀ ਅਪਡੇਟ ਆਈ ਹੈ, ਜਿਹੜੀ ਤੁਸੀਂ ਪਹਿਲਾਂ ਸੁਣ ਚੁੱਕੇ ਹੋ। ਉਹ ਖਬਰ ਕੁਝ ਹੋਰ ਸੀ, ਪਰ ਇਹ ਕੁਝ ਹੋਰ ਹੀ ਨਿਕਲਿਆ, ਜਿਹੜਾ ਕਿ ਸਰਕਾਰੀ ਵਕੀਲਾਂ ਦਾ ਦਾਅਵਾ ਉਹੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਮੁੱਖ ਬੁਲਾਰੇ ਵਕੀਲ, ਉਹਨਾਂ ਨੇ ਵੀ ਸੋਚਿਆ ਕਿਤੇ ਕੋਰਟ ਦੇ ਅੰਦਰ ਸਾਡੀ ਜਿਹੜੀ ਇਹ ਪਟੀਸ਼ਨ ਹੈ ਇਹ ਸਰਕਾਰ ਨੂੰ ਚੁਣੌਤੀ ਦੇਊਗੀ, ਪਰ ਦਰਅਸਲ ਦੇ ਵਿੱਚ ਜਿਵੇਂ ਭਗਵੰਤ ਮਾਨ ਦਾ ਬਿਆਨ ਆਇਆ ਸੀ ਕਿ ਭਾਈ ਹੁਣ ਅਸੀਂ ਪੱਕੇ ਪੈਰਾਂ ਦੇ ਉੱਤੇ ਇਹਦਾ ਕੰਮ ਕੀਤਾ, ਤਾਂ ਹੁਣ ਅਸੀਂ ਇਹਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ ਔਰ ਦੂਜੇ ਪਾਸੇ Bikram Singh Majithia ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਇਹ ਖੁਦ ਭਗਵੰਤ ਮਾਨ ਦੇ ਬਿਆਨ ਸੀ ਔਰ ਪੰਜਾਬ ਦੇ ਲੋਕ ਜਿਹੜੇ ਕਿ ਸਮਰਥਨ ਵੀ ਕਰ ਰਹੇ ਇਸ ਪੂਰੀ ਗੱਲ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲ ਪਰਿਵਾਰ ਨੂੰ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਨਹੀਂ ਹੱਥ ਪਾਇਆ ਸੀ, ਔਰ ਜਿਹੜਾ ਹੁਣ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਐਕਸ਼ਨ ਹੋਇਆ, ਇਸ ਗੱਲ ਦਾ ਸਮਰਥਨ ਪੂਰਾ ਪੰਜਾਬ ਕਰ ਰਿਹਾ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਸਰਕਾਰੀ ਵਕੀਲਾਂ ਦੁਆਰਾ ਕੀ ਕਿਹਾ ਜਾ ਰਿਹਾ। ਕਹਿੰਦੇ ਮਜੀਠੀਆ ਸਾਹਿਬ ਦੇ ਵਕੀਲਾਂ ਨੇ ਗਲਤ ਪਟੀਸ਼ਨ ਪਾ ਕੇ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਹਾਈ ਕੋਰਟ ਦਾ ਕੋਈ ਜਵਾਬ ਕੀ ਆਉਂਦਾ, ਸੁਣੋ ਜਰਾ ਧਿਆਨ ਦੇ ਨਾਲ Bikram Singh Majithia ਕਿਵੇਂ ਟੰਗੇ ਗਏ ਨੇ।
ਸੀਗਾ ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ, ਉਹਦੇ ਵਿੱਚ ਛੇ ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ, ਛੇ ਜੂਨ ਲਿਖਿਆ ਗਿਆ ਸੀ। ਤਾਂ ਕੋਰਟ ਨੇ ਉਸ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ ਛੇ ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਸਿਰਫ ਇੱਕ ਇੰਨਾ ਲਿਖਿਆ ਹੋਇਆ ਵੀ ਛੇ ਜੂਨ ਨੂੰ ਛੇ ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਆ, ਉਹਦੇ ਰਿਮਾਂਡ ਜਿਹੜਾ ਛੇ ਜੁਲਾਈ ਤੱਕ ਦਾ ਸੀ ਤੇ ਛੇ ਜੁਲਾਈ ਨੂੰ ਉੱਥੇ ਪੇਸ਼ ਕਰਨਾ ਹੈ। ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ, ਜਿਹੜੇ ਕੱਲ ਜਿਹਦੇ ਕਰਕੇ ਡੇਟ ਦਿੱਤੀ ਸੀ, ਅੱਜ ਇੱਕ ਪ੍ਰੋਸੀਜਰ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ, ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਉਹ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ। ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਅਹ, ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ।
ਯਾਨੀ ਬਿਨਾਂ ਪਰਮਿਸ਼ਨ ਤੋਂ ਉਹਨਾਂ ਨੇ ਕੋਰਟ ਦੇ ਅੰਦਰ ਆਪਣੀ ਪਟੀਸ਼ਨ ਯਾਨੀ ਦਾਖਲ ਕਰ ਦਿੱਤੀ ਸੀ। ਤਾਂ ਅੱਗੋਂ ਹਾਈ ਕੋਰਟ ਦਾ ਜਵਾਬ ਕੀ ਆਇਆ? ਹੁਣ ਮੰਗਲਵਾਰ ਨੂੰ ਯਾਨੀ ਕਿ ਉਹਦੇ ਉੱਤੇ ਸੁਣਵਾਈ ਹੋਣ ਜਾ ਰਹੀ ਹੈ। ਪੰਜਾਬ ਦੇ ਵਿੱਚ ਇਸ ਗੱਲ ਨੂੰ ਸਿੱਧ ਕੀਤਾ ਗਿਆ ਉਹਨਾਂ ਵਕੀਲਾਂ ਦੁਆਰਾ ਜਿਹੜੇ ਸਰਕਾਰੀ ਵਕੀਲ ਨੇ, ਜਿਹੜੀ ਕਿ ਉਹਨਾਂ ਦੇ ਵਕੀਲਾਂ ਨੇ ਪਟੀਸ਼ਨ ਪਾ ਦਿੱਤੀ ਸੀ। ਕਹਿੰਦੇ ਭਾਈ Bikram Singh Majithia ਦੇ ਉੱਤੇ ਹੁਣ ਕੋਰਟ ਵੀ ਥੋੜਾ ਜਿਹਾ ਸਖਤ ਹੋ ਗਿਆ ਕਿ ਹਾਈ ਕੋਰਟ ਦੇ ਵਿੱਚ ਦੇਖੋ ਬੱਚਿਆਂ ਵਾਲਾ ਖੇਲ ਕਿਵੇਂ ਖੇਡਿਆ ਜਾਂਦਾ। ਇਹ ਗਲਤ ਪਟੀਸ਼ਨ ਪਾਉਣ ਦਾ ਮਤਲਬ ਕਿ ਅਦਾਲਤ ਦੀ ਤੋਹੀਨ ਕਰਨ ਦਾ ਮਤਲਬ ਹੈ, ਯਾਨੀ ਸਰਕਾਰ ਆਪਣੇ ਪੱਧਰ ਦੇ ਉੱਤੇ ਆਪਣਾ ਐਕਸ਼ਨ ਕਰ ਰਹੀ ਹੈ ਔਰ ਦੂਜੇ ਪਾਸੇ ਬਾਦਲ ਪਰਿਵਾਰ ਦੇ ਵਕੀਲ ਉਹ ਵੀ ਆਪਣੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮੁਹਿੰਮ ਲੈ ਕੇ ਚੱਲੇ ਨੇ ਕਿ Bikram Singh Majithia ਨੂੰ ਕਿੱਦਾਂ ਵੀ ਕਢਵਾਇਆ ਜਾਵੇ। ਪਰ ਦੂਜੇ ਪਾਸੇ ਭਗਵੰਤ ਮਾਨ ਨੇ ਵੀ ਕਸਮ ਪਾ ਦਿੱਤੀ ਹੈ ਕਿ ਪੱਕੇ ਪੈਰਾਂ ਦੇ ਉੱਤੇ ਖੜ ਕੇ ਅਸੀਂ ਮਜੀਠੀਆ ਨੂੰ ਚੱਕਿਆ, ਅਸੀਂ ਹੁਣ ਇਹਨੂੰ ਅੰਜਾਮ ਤੱਕ ਪਹੁੰਚਾਵਾਂਗੇ। ਬਹੁਤ ਸਾਰੇ ਪੰਜਾਬ ਦੇ ਅੰਦਰ ਚਰਚੇ ਤਾਂ ਇਹ ਵੀ ਹੋ ਰਹੇ ਨੇ ਕਿ ਬਹੁਤ ਸਾਰੀਆਂ ਮਿੱਲਾਂ ਵੀ ਹੜੱਪ ਗਏ ਨੇ, ਖੰਡ ਦੇ ਮਿੱਲ ਵੀ ਹੜੱਪ ਗਏ ਨੇ ਬਹੁਤ ਸਾਰੇ ਹੋਰ ਲੋਕਾਂ ਦੇ ਨਾਲ ਰਲ ਕੇ Bikram Singh Majithia, ਕਿਉਂਕਿ ਪੰਜਾਬ ਦਾ ਬੱਚਾ ਬੱਚਾ ਵਾਕਿਫ ਆ ਬਾਦਲ ਪਰਿਵਾਰ ਤੋਂ ਤੇ ਇਹਨਾਂ ਮਜੀਠੀਆਂ ਤੋਂ। ਯਾਨੀ ਇਹਨਾਂ ਨੇ ਜਿਹੜਾ ਬਾਦਲ ਪਰਿਵਾਰ ਨੇ ਪੰਜਾਬ ਦੇ ਨਾਲ ਦੁਰਪ੍ਰਯੋਗ ਕੀਤਾ ਸੀ ਜਾਂ ਕੌਮ ਦੇ ਪ੍ਰਤੀ ਇਹਨਾਂ ਨੇ ਕਈ ਵਾਰ ਮਾਫੀਆਂ ਮੰਗੀਆਂ, ਉਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਤੱਕ ਭਾਂਡੇ ਵੀ ਮਾਂਜੇ ਜਾਂਦੇ ਆ ਅਕਾਲ ਤਖਤ ਸਾਹਿਬ ਜਾ ਕੇ, ਉੱਥੇ ਜੁੱਤੀਆਂ ਵੀ ਝਾੜੀਆਂ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਆ ਜਿਹੜੀ ਹੁਣ ਮਾਫੀ ਮੰਗੀ ਗਈ ਹੈ, ਜਦੋਂ ਕਿ ਪਹਿਰੇਦਾਰ ਬਣਾ ਕੇ ਰੱਖਿਆ ਸੀ, ਉੱਥੇ ਚੌੜਾ ਸਾਹਿਬ ਗੋਲੀ ਵੀ ਚਲਾਉਂਦੇ ਆ, ਬਹੁਤ ਸਾਰੀ ਵਾਰਦਾਤ ਹੋਣ ਤੋਂ ਬਚ ਵੀ ਜਾਂਦੇ ਨੇ। ਤਾਂ ਇਸ ਕਰਕੇ ਸਿੱਧ ਹੁੰਦਾ ਕਿ ਪੰਜਾਬ ਦੇ ਲੋਕ ਔਰ ਪੰਜਾਬ ਦੀ ਸਿੱਖ ਕੌਮ ਔਰ ਪੰਜਾਬ ਦਾ ਅਕਾਲ ਤਖਤ ਸਾਹਿਬ, ਜਿੱਥੇ ਕਿ ਸਾਡੇ ਸਿੱਖਾਂ ਦੀ ਅਦਾਲਤ ਮੰਨੀ ਜਾਂਦੀ ਹੈ, ਉੱਥੋਂ ਇਹਨਾਂ ਨੂੰ ਨਕਾਰਿਆ ਗਿਆ, ਭ੍ਰਿਸ਼ਟਿਆ ਗਿਆ। ਐਸੇ ਕਰਕੇ ਪੰਜਾਬ ਦੇ ਅੰਦਰ ਚਰਚੇ ਹੋ ਰਹੇ, ਕਹਿੰਦੇ ਬਾਦਲ ਪਰਿਵਾਰ ਦਾ ਹੁਣ ਜਿਹੜਾ ਭਾਂਡਾ ਫੁੱਟ ਚੁੱਕਿਆ, ਪੰਜਾਬ ਦੇ ਲੋਕ ਜਾਣ ਚੁੱਕੇ ਨੇ। ਬਾਦਲ ਪਰਿਵਾਰ ਤਾਂ ਹੁਣ ਨਾ ਹੀ ਸੋਚੇ ਇਹ ਗੱਲ ਨੂੰ ਕਿ ਸਾਡੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਹੋਣੀ ਹੈ, ਕਿਉਂਕਿ ਲੋਕਾਂ ਨੇ ਅੱਕੇ ਹੋਏ ਨੇ ਤੁਹਾਡੇ ਤੋਂ ਤੇ ਕਾਂਗਰਸ ਦੇ ਲੋਕਾਂ ਤੋਂ। ਆਮ ਆਦਮੀ ਪਾਰਟੀ ਨੂੰ ਵਿਕਸਿਤ ਕੀਤਾ ਪੰਜਾਬ ਦੇ ਅੰਦਰ। ਉਸ ਤੋਂ ਬਾਅਦ ਜੇਕਰ ਭਗਵੰਤ ਮਾਨ ਕਹਿੰਦੇ ਨਾਕਾਮ ਰਿਹਾ ਕਈ ਮੁੱਦਿਆਂ ਪ੍ਰਤੀ, ਤਾਂ ਫੇਰ ਵੀ ਹੁਣ ਜਿਹੜੇ ਮਗਰਮੱਛ ਨੂੰ ਹੱਥ ਪਾਇਆ, ਇਸ ਕਰਕੇ ਭਾਈ ਪੰਜਾਬ ਦੇ ਲੋਕ ਵੀ ਥੋੜਾ ਜਿਹਾ ਪਲਟਾ ਮਾਰੀ ਖੜੇ ਨੇ। ਯਾਨੀ ਲੋਕ ਕਹਿੰਦੇ ਨੇ ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵੱਡਾ ਉਪਰਾਲਾ ਕੀਤਾ, ਜਿਹਨੂੰ ਪੰਜਾਬ ਦਾ ਕੋਈ ਮੁੱਖ ਮੰਤਰੀ ਅੱਜ ਤੱਕ ਨਹੀਂ ਕਰ ਸਕਿਆ, ਉਹੀ ਭਗਵੰਤ ਮਾਨ ਨੇ ਕੀਤਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਜਿਹੜੇ ਬਾਦਲ ਪਰਿਵਾਰ ਨੇ ਆਪਦੀ ਅੱਗ ਮਚਾਈ ਹੈ, ਯਾਨੀ ਸੁਖਬੀਰ ਸਿੰਘ ਬਾਦਲ ਔਰ ਪੂਰਾ ਪਰਿਵਾਰ ਪੰਜਾਬ ਦੇ ਲੋਕਾਂ ਅੱਗੇ ਗੱਲ ਧਰ ਰਿਹਾ, ਕਹਿੰਦੇ ਸਾਡੇ ਵਰਕਰਾਂ ਨੂੰ ਐਂ ਕਰਤਾ ਜੀ, ਸਾਡੇ ਵਰਕਰਾਂ ਨੂੰ ਫੜ ਲਿਆ ਜੀ, ਧੱਕਾ ਹੋ ਗਿਆ ਜੀ। ਦਰਅਸਲ ਦੇ ਵਿੱਚ ਇਹਨਾਂ ਦਾ ਕੋਈ ਵੀ ਵਰਕਰ ਨਹੀਂ ਹੈ, ਉਹ ਆਪਣੇ ਮੂੰਹੋਂ ਆਪਦੀ ਛਵੀ ਬਣਾ ਰਹੇ ਨੇ। ਪੰਜਾਬ ਦੇ ਅੰਦਰ ਤਾਂ ਛਵੀ ਇਹ ਹੈ ਕਿ ਅਕਾਲੀ ਦਲ ਹੁਣ ਖਾਲੀ ਦਲ ਹੋ ਚੁੱਕਿਆ ਹੈ, ਨਾ ਅੱਗੇ ਤੋਂ ਇਹਨਾਂ ਦੀ ਸਰਕਾਰ ਕਦੇ ਬਣਨੀ ਹੈ ਔਰ ਨਾ ਹੀ ਇਹ ਕਦੇ ਵੀ ਇਸ ਗੱਲ ਦਾ ਸੁਪਨਾ ਦੇਖਣ, ਕਿਉਂਕਿ ਪੰਜਾਬ ਦੇ ਲੋਕ ਇਕਜੁੱਟ ਹੋ ਚੁੱਕੇ ਨੇ ਕਿ ਭਾਈ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਬਾਦਲਾਂ ਤੇ ਕੀਤਾ, ਇਹੀ ਐਕਸ਼ਨ ਹਰ ਪੰਜਾਬ ਦੇ ਵੱਡੇ ਅਫਸਰਾਂ ਦੇ ਉੱਤੇ ਵੀ ਹੋ ਰਿਹਾ। ਅੱਜ ਫਰੀਦਕੋਟ ਦੇ ਵਿੱਚ ਇੱਕ ਡੀਐਸਪੀ ਨੂੰ ਵੀ ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਸਨੇ ਵੀ ਇੱਕ ਲੱਖ ਰੁਪਏ ਤੱਕ ਦੀ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਗੱਲਾਂ ਦਾ ਪੂਰਾ ਪੰਜਾਬ ਸਮਰਥਨ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ। ਤਾਂ ਇਹ ਅਪਡੇਟ ਸੀ। ਅੱਗੇ Bikram Singh Majithia ਨੂੰ ਲੈ ਕੇ ਕੀ ਖਬਰ ਆਉਂਦੀ ਹੈ ਤੁਹਾਡੇ ਸਾਹਮਣੇ ਧਰਾਂਗੇ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਨੇ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਵੈ, ਪੰਜਾਬ ਦੇ ਲੋਕ ਇਸ ਚੀਜ਼ ਤੋਂ ਬਹੁਤ ਖੁਸ਼ ਹੈਗੇ ਹੈ, ਕਿਉਂਕਿ ਸਭ ਤੋਂ ਵੱਡੇ ਪੰਜਾਬ ਦੇ ਵਿੱਚ ਨਸ਼ਾ ਤਸਕਰ ਸੀਗੇ। ਇਹਨਾਂ ਨੇ ਆਪਣੇ ਦੌਰੇ ਹਕੂਮਤ ਦੇ ਵਿੱਚ ਬੇਦਰੇਗ ਲੋਕਾਂ ਦਾ ਕਤਲੇਆਮ ਕੀਤਾ। ਜਿਹੜਾ ਕੋਈ ਹੱਕ ਸੱਚ ਦਾ ਪ੍ਰਚਾਰ ਕਰਦਾ ਸੀ, ਉਹਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੇ ਸੀਗੇ। ਤੁਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੇਖਿਆ ਹੋਣਾ, ਦਾਦੂ ਵਾਲੇ ਨੇ ਵੀ ਜਿਹੜਾ ਬਿਆਨ ਦਿੱਤਾ ਸੀਗਾ ਕਿ ਜਦੋਂ ਇਹਨਾਂ ਦਾ ਦੌਰੇ ਹਕੂਮਤ ਸੀਗਾ, ਇਹਨਾਂ ਨੇ ਮੈਨੂੰ ਜਿਹੜਾ ਵਾ ਜੇਲ੍ਹ 'ਚ ਫੜ ਕੇ ਬੰਦ ਕਰ ਦਿੱਤਾ ਸੀਗਾ, ਕਿਉਂਕਿ ਮੈਂ ਹੱਕ ਸੱਚ ਦਾ ਪ੍ਰਚਾਰ ਕਰਦਾ ਸੀ। ਜਦੋਂ ਮੈਂ ਇਸ ਦੀ ਵਜ੍ਹਾ ਪੁੱਛੀ ਤੇ ਵਜ੍ਹਾ ਇਹ ਦੱਸੀ ਗਈ ਸੀ ਲਾਈਵ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਤੂੰ ਡੇਰੇ ਵਾਲੇ ਸਿਰਸੇ ਵਾਲਿਆਂ ਦੀ ਮੁਖਾਲਫਤ ਕਰਨਾ, ਇਸ ਵਜ੍ਹਾ ਤੋਂ ਤੇਰੇ ਨਾਲ ਇਹ ਰਵੱਈਆ ਜਿਹੜਾ ਵਾ ਕੀਤਾ ਗਿਆ ਹੈ। ਸਰੇਆਮ ਧੜੱਲੇ ਦੇ ਨਾਲ ਇਹ ਬਦਮਾਸ਼ੀ ਕਰਦੇ ਸੀਗੇ। ਇਹਨਾਂ ਨੂੰ ਸੁਪਰੀਮ ਕੋਰਟ ਤੋਂ ਵੱਲੋਂ ਜਿਹੜੀ ਹੈ ਕਲੀਨ ਚਿੱਟ ਮਿਲੀ ਸੀ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਸੀਗਾ। ਪਰ ਸੀਐਮ ਭਗਵੰਤ ਮਾਨ ਨੇ ਜਿਹੜਾ ਇਹ ਐਕਸ਼ਨ ਕੀਤਾ ਹੈਗਾ ਵਾ, ਇਸ ਲਈ ਲੋਕ ਬਹੁਤ ਖੁਸ਼ ਹੈਗੇ ਆ, ਕਿਉਂਕਿ ਅੱਜ ਤੱਕ ਕਿਸੇ ਨੇ ਇਹਨਾਂ ਦੇ ਉੱਤੇ ਹੱਥ ਨਹੀਂ ਸੀ ਪਾਇਆ।
ਮਜੀਠੀਏ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਨੇ ਧਮਕੀਆਂ ਲਾਈਆਂ ਸੀ ਸੀਐਮ ਭਗਵੰਤ ਮਾਨ ਨੂੰ। ਤੇ ਹੁਣ ਜਿਹੜਾ ਹਾਈ ਕੋਰਟ ਵੱਲੋਂ ਹੁਕਮ ਆਇਆ ਹੈਗਾ ਵਾ, ਮੰਗਲ ਨੂੰ ਇਸ ਕੇਸ ਦੀ ਸੁਣਵਾਈ ਹੈ। ਔਰ ਦੂਸਰੀ ਚੀਜ਼ ਜਿਹੜੀ ਆਈ ਹੈ ਕਿ ਇਹਨਾਂ ਨੇ ਇਹਨਾਂ ਦੇ ਵਕੀਲਾਂ ਨੇ ਬਗੈਰ ਇਜਾਜ਼ਤ ਲਏ ਜਿਹੜੀ ਪਟੀਸ਼ਨ ਦਾਇਰ ਕਰ ਦਿੱਤੀ ਹੈ, ਉਹਨੂੰ ਤੋਹੀਨੇ ਅਦਾਲਤ ਸਮਝਿਆ ਜਾਂਦਾ ਹੈਗਾ ਵਾ, ਉਸ ਜ਼ੁਮਰੇ ਦੇ ਵਿੱਚ ਆਉਂਦੀ ਹੈਗੀ ਹੈ। ਮੰਗਲ ਨੂੰ ਇਸ ਕੇਸ ਦੀ ਸੁਣਵਾਈ ਹੈ। ਮੁਕੰਮਲ ਜਿਹੜੀ ਅਪਡੇਟ ਹੈਗੀ ਹੈ, ਜਿਹੜੀ ਨਵੀਂ ਕੋਈ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।